ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel tractor Sauda ਤੇ ਤੁਹਾਡਾ ਸਵਾਗਤ ਹੈ। ਅੱਗੇ ਸਾਰੀ ਡਿਟੇਲ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਭ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੇ ਕਿਸੇ ਚੀਜ਼ ਨੂੰ ਵੇਚਣ ਵਾਸਤੇ ਚੈਨਲ ਤੇ ਐਡ ਕਰਵਾਉਣੀ ਹੋਵੇ ਤਾਂ ਅੱਠ ਦਸ ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਹੇ WhatsApp number ਪਚਾਨਵੇਂ ਨੌਂ ਸੌ ਉਨੱਤੀ ਤੇਈ ਇੱਕ ਸੌ ਉਣੰਜਾ ਤੇ ਸੈਂਡ ਕਰ ਦਿਓ ਜੀ, ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਹਾਂਜੀ ਵੀਰੇ, ਮੱਕੀ ਦਾ ਅਚਾਰ ਪਾਉਣ ਵਾਲੀ ਆ ਮਸ਼ੀਨ ਵਿਕਾਊ ਹੈ ਜੀ। ਸਕਰੀਨ ਤੇ ਵੇਖ ਰਹੇ ਹੋ, ਬਿਲਕੁਲ ਨਵੀਂ ਆ, you power company ਦੀ, ਦੋ ਹਜ਼ਾਰ ਤੇਈ ਮਾਡਲ, ਸਿਰਫ ਇੱਕ ਸੀਜਨ ਚੱਲੀ ਆ ਤੇ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਈ ਆ, ਫੁੱਲ ਗਰੰਟੀ ਆ। ਵੀਰਾਂ ਦਾ ਏਰੀਆ ਧਰਮਕੋਟ, ਜ਼ਿਲ੍ਹਾ ਮੋਗਾ। ਸਾਢੇ ਦਸ ਲੱਖ ਰੇਟ ਰੱਖਿਆ ਜੀ, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਮੋਬਾਈਲ ਨੰਬਰ ਵੀਰ ਦਾ ਨੋਟ ਕਰ ਲਓ, ਸਤਾਸੀ ਦੋ ਅਠਾਸੀ ਬਾਰਾਂ ਛੇ ਸੌ ਬਾਰਾਂ। ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਤੁਸੀਂ ਮਸ਼ੀਨ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ।